ਕਾਲੇ ਸਬਜ਼ੀ ਲਾ ਲਓ ਕਿਹੜਾ, ਠੀਕ ਆ ਨਾ?
ਠੀਕ ਹੈ ਨਾ।
ਬਲੌਰ ਕੀ ਲੈ ਕੇ ਆਏਗਾ ਤੂੰ?
ਆ
ਪੇਠੇ ਦੀ ਸੇਵਾ। ਚੌੜ ਨਾ ਕਰੋ ਯਾਰ ਅਸੀਂ। ਹੋਰ
ਲੱਛਣ ਕਰਦਾ ਜਾਣ ਕੇ ਯਾਰ ਆਡਾ।
ਤੇਰਾ I card ਕਿੱਥੇ ਆ? I card ਕਿੱਥੇ ਦਿਖਾਈ?
ਲੈ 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 ਲੈ, ਪਾਣੀ ਲੈ ਲੈ ਭਾਈ।
ਆ ਵੀ ਸੰਗਤ ਦੇ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਦੋਸਤਾਂ ਨੂੰ, ਭੈਣ ਭਰਾਵਾਂ, ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜਾ ਆ ਇਹ ਅੱਜ ਦਾ ਬਲੌਗ ਆ, ਇਹ ਆਪਾਂ ਸਾਰੇ ਪਿੰਡ ਦੇ ਨੌਜਵਾਨ ਆ ਤੇ ਸਾਰੇ ਪਿੰਡ ਦੀ ਸੰਗਤ ਰਲ ਕੇ ਮਹੀਨੇ ਦੇ ਪਹਿਲੇ ਸ਼ਨੀਵਾਰ ਨੂੰ ਲੰਗਰ ਲਗਾਇਆ ਜਾਂਦਾ। ਇਹ ਜਿਹੜਾ ਲੰਗਰ ਹੈਗਾ ਹਜ਼ੂਰ ਸਾਹਿਬ ਨੂੰ ਜਾਣ ਵਾਲੀ ਸੰਗਤ ਲਈ, ਜੋ ਕਿ ਜਾਖਲ ਸਟੇਸ਼ਨ ਤੇ ਲਗਾਇਆ ਜਾਂਦਾ ਇਹ ਲੰਗਰ ਆ। ਬਈ ਕਾਲੇ ਆ ਗਿਆ ਪੀਟਰ ਜਿਹੜਾ ਆਪਣਾ ਸਬਜ਼ੀ ਵਾਲਾ ਹੈ।
ਆਪਾਂ ਡਰਦੇ ਆ।
ਕਾਲੇ ਸਬਜ਼ੀ ਲਾ ਲਓ ਕਿਹੜਾ, ਠੀਕ ਆ ਨਾ? ਸਬਜ਼ੀ ਪਹੁੰਚ ਗਈ ਹੈਂ।
ਕਿਲੋ ਹੈ ਬਾਈ, ਪਾਈਆ ਕਿਸੇ ਚ ਪਾਈਆ 300 ਗ੍ਰਾਮ ਵੱਧ ਹੈ, ਕਿਸੇ ਚ ਘੱਟ ਹੈ।
ਸਾਡੇ ਯਾਰ ਬਲੌਰ ਕਹਿੰਦੇ ਤੈਨੂੰ ਪੈਸੇ ਦੇਣੇ ਨੇ ਯਾਰ।
ਠੀਕ ਹੈ ਨਾ।
ਬਲੌਰ ਕੀ ਲੈ ਕੇ ਆਏਗਾ ਤੂੰ?
ਆ ਪੇਠਾ ਲੈ ਆਇਆ ਹੋਰ ਕਿਹੜਾ ਹੋਰ ਆ।
ਪੇਠੇ ਦੀ ਸੇਵਾ ਹੈ।
ਲਓ ਜੀ, ਆ ਹੋਰ ਕਿਹੜਾ।
ਵਾਹ ਵੀ ਵਾਹ, ਲਓ ਵੀ ਪੇਠਾ, ਪੇਠਾ ਪਹੁੰਚ ਚੁੱਕਿਆ। ਇਧਰੋਂ ਕਾਲਾ 9084 ਹੈ।
ਅਸੀਂ ਕਿਹੜਾ ਬਲੌਰ ਤੈਨੂੰ ਪੈਸੇ ਦੇਣੇ ਨੇ? ਨਾ ਲਓ ਜੀ, ਪੈਸੇ ਕੀ ਕਰਨੇ ਆਪਾਂ, ਪਹਿਲੇ ਬਥੇਰੇ ਹੋ ਰਹੇ, ਆਪਾਂ ਇਹ ਕਿੱਥੇ ਰੱਖਾਂਗੇ?
ਪਰ ਸੰਗਤਰੇ ਮੰਗਦਾ ਨਹੀਂ ਕਿੱਲੇ ਦਾ ਇਹਨੂੰ।
ਹਾਂ, ਲਵਾਂਗੇ, ਲਿਆਵਾਂਗੇ ਜੀ, ਲਿਆਵਾਂਗੇ ਜੀ। ਹਾਂਜੀ ਬਾਬਾ ਜੀ, ਚੰਗਾ ਜੀ।
ਇਹ ਠੀਕ ਆ। ਲਓ ਵੀ ਜਵਾਨ ਪਹੁੰਚ ਚੁੱਕੇ ਨੇ ਸਾਡੇ ਪ੍ਰਧਾਨ ਜੀ ਹਰਮਨ ਸਿੰਘ ਆ, ਇਧਰ ਨਾਦੀ ਸਾਡਾ ਸਲਾਹਕਾਰ, ਮੁੱਖ ਸਲਾਹਕਾਰ ਸਾਡਾ ਹੈ। ਹੋਰ ਅੱਛਾ ਜੀ, ਠੀਕ ਹੋ? ਇਹ ਠੀਕ ਆ। ਆ ਵੀ ਟਮਾਟਰ ਚੀਰ ਰਿਹਾ ਹਰਮਨ ਸਾਡਾ ਹੈਂ। ਹੋ ਬਈ ਜੱਚੂ, ਕਿਵੇਂ, ਠੀਕ ਆ? ਆ ਲੋਹ ਲੰਗਰ ਕਮੇਟੀ ਲੱਗੇ ਪੇਠਾ ਚੀਰਨਾ। ਇਹ ਜਸਵੀਰ ਸਿੰਘ ਜੀ ਸਾਡੇ ਮੈਨੇਜਰ ਸਾਹਿਬ ਹੈ, ਪਿੰਦਾ ਔਜਲਾ। ਹੋਰ ਵੀ ਸੀਰੇ ਲਾਗੇ ਚੀਰਨਾ।
ਬਹੁਤ ਵਧੀਆ ਬਾਈ। ਮੈਂ ਕਿਹਾ ਘੈਂਟ ਜੀ, ਹੋਰ ਸਾਰੇ ਵਧੀਆ ਜੀ।
ਚਲੋ ਵਧੀਆ ਗੱਲ ਆ, ਓਕੇ ਜਮਾ। ਪੇਠਾ ਬਣਾ ਰਹੇ ਅੱਜ ਹੈ?
ਹਾਂ ਜੀ, ਅੱਜ ਮਤਲਬ ਵੀ 4-5 ਸਾਲਾਂ ਬਾਅਦ ਪੇਠੇ ਦੀ ਵਾਰੀ ਆਈ ਹੈ।
ਅੱਛਾ ਅੱਛਾ,
ਜਦੋਂ ਸ਼ੁਰੂਆਤ 'ਚ ਲੰਗਰ ਦੀ ਉਦੋਂ ਪੇਠਾ ਬਣਾਇਆ ਗਿਆ ਸੀਗਾ, ਉਸ ਤੋਂ ਬਾਅਦ ਹੁਣ ਸਾਰੇ ਕਹਿੰਦੇ ਵੀ ਪੇਠਾ ਬਣਾਉਣਾ ਇਸ ਵਾਰ।
ਵਧੀਆ ਗੱਲ ਆ। ਫਿਰ ਬਜ਼ੁਰਗ ਲੱਗੇ ਹੋਏ ਨੇ
ਬਾਕੀ ਸਾਡੇ ਕਾਲਾ ਬਾਈ, ਕਾਲੇ ਨੂੰ ਪਤਾ ਹੈ ਸਾਰਾ।
ਇਹ। ਬਾਕੀ ਕਾਲਾ ਸਿੰਘ ਜੀ ਸਾਡੇ
ਆਪਣਾ ਜਵਾਬ ਆ।
ਇੱਧਰ ਲੱਗੇ ਹੋਏ ਨੇ। ਇਹ ਥੋੜਾ ਜਿਹਾ ਸਕਦਾ ਮੁੰਡਾ ਹੈ।
ਵਿਆਹ ਆ ਲੰਗਰ ਤੋਂ ਬਾਅਦ ਲੰਗਰ ਦਾ ਵਿਆਹ ਹੋ ਜੂਗਾ ਕਾਲੇ ਦਾ ਵਿਆਹ।
ਕਾਲੇ ਵਿਆਹ ਤੇਰਾ ਕਾਲੇ ਹੋਏ?
ਹੋਰ ਆਹ ਤਾਂ ਪੁੱਛੀ ਨਾ ਹੁਣ ਤੂੰ ਵੀ ਆ ਕਿਵੇਂ ਮਿੰਟ ਹੁੰਦੇ ਨੇ, ਐ ਕਰਦੇ ਨੇ।
ਅੱਛਾ,
ਨਵੀਂ ਦੀ ਤਿਆਰੀ ਕਰ ਰਹੇ ਹਾਂ ਅਸੀਂ।
ਚਲੋ ਵਧੀਆ ਗੱਲ ਆ ਭਰਾ।
ਇਹ ਨਾ ਤਾਂ ਲਵੀ ਦੇ
ਲਾ ਵੀ ਸੀਰੇ ਸਿਲੰਡਰ ਤੇ ਗਰਮਾ ਗਰਮ ਪਾਣੀ ਪਾਤਾ। ਆ ਆਪਣਾ ਪੇਠਾ ਤਿਆਰ ਹੋ ਰਿਹਾ ਗਾ, ਪੇਠਾ ਤਲਿਆ ਜਾ ਰਿਹਾ ਹੁਣ। ਦਵਿੰਦਰ ਸਿੰਘ ਜੀ ਮਿਸਤਰੀ ਜੋ ਕਿ ਹਰ ਵਾਰ ਸਬਜ਼ੀ ਸੇਵਾ ਨਿਭਾਉਂਦੇ ਨੇਗੇ। ਇਹ ਨੂਣ ਮਿਰਚ ਭੁੱਕਦਾ ਪੇਠੇ ਤੇ ਐ ਘੈਂਟ ਗੱਲਬਾਤ ਬਣ ਜਾਣੀ ਹੈ ਘੈਂਟ ਸਿਰਾ। ਪਤਾ ਨਹੀਂ ਕੀ ਆ।
ਦੱਸਦੇ ਯਾਰ ਐਂ ਗੱਲ।
ਇਧਰ ਸਾਡੇ ਪ੍ਰਧਾਨ ਦੀ ਸੇਵਾ ਲਿਖ ਰਹੇ ਨੇਗੇ।
ਮੈਂ ਨੌ ਤਾਂ ਮੈਨੂੰ ਲਿਖਣ ਦੇ ਦੇ ਕੁਛ।
ਲਿਖੋ ਲਿਖੋ ਨਾਮ ਲਿਖੋ ਤੁਸੀਂ।
ਨੌ ਹੀ ਨਹੀਂ ਮੈਨੂੰ ਪਤਾ ਸੌਣ।
ਉਹ ਬਾਈ ਤੁਸੀਂ ਇੱਥੇ ਵਿਹਲੇ ਪਏ ਹੋਏ, ਕੀ ਗੱਲ ਆ? ਉਧਰ ਸੇਵਾ ਚੱਲੀ ਜਾਂਦੀ ਆ।
ਵਿਹਲੇ ਪੈ ਨਹੀਂ ਯਾਰ, ਅਸੀਂ ਆਪਦਾ ਕੰਮ ਕਰਤਾ।
ਹੈ ਆਹ ਦੇਖ ਲਾ, ਇਹ ਸੇਵਾਦਾਰ ਆ।
ਅਸੀਂ ਸਾਰਾ ਪੇਠਾ ਚੀਰਤਾ, ਅਸੀਂ ਸਾਰਾ ਪੇਠਾ ਚੀਰਤਾ, ਹੁਣ ਸਾਡਾ ਕੋਈ ਕੰਮ ਨਹੀਂ।
ਆ ਬਹਿ ਜਾ।
ਕੰਮ ਆ ਯਾਰ, ਮਿਸਤਰੀ ਕੋਲੇ ਬੁਲਾਈ ਜਾਂਦਾ ਹੈ।
ਜਦੋਂ ਲੰਗਰ ਪਾਣੀ ਤਿਆਰ ਹੋ ਗਿਆ
ਕੀ ਆ ਇਹ? ਇਹ ਨਾ ਪੜ ਦੇ ਫਿਰ। ਲਾ ਵੀ ਆ ਗੱਭਰੂਆਂ ਦਾ ਰੈਸਟ ਦਾ ਟਾਈਮ ਚੱਲ ਰਿਹਾ ਹੁਣ। ਕਰ ਲੋ ਰੈਸਟ ਕਰ ਲੋ ਬਈ। ਪਿੰਦੇ ਰੈਸਟ ਕਰ ਲਾ ਓਏ। ਲਾ ਮੇਰਾ ਮਸਾਲਾ ਗ੍ਰਾਈਂਡ ਕਰ ਰਹੇ ਨੇ ਹੁਣ ਇਹ।
ਪ੍ਰਭਦਾ ਤੂੰ ਬੈਠ ਕੇ ਕਰ ਲੈਣਾ ਓਏ।
ਉਹ ਚਲੋ ਜੀ ਮੁੰਡਿਓ, ਚੌੜ ਨਾ ਕਰੋ ਯਾਰ ਅਸੀਂ।
ਹੋਰ ਆਉਂਗੀ ਚੌੜ ਕਰੀ।
ਹੋਰ
ਲੱਛਣ ਕਰਦਾ ਜਾਣ ਕੇ ਯਾਰ, ਐਡਾ ਹੈ ਨਹੀਂ ਨਾਲੇ ਤੂੰ।
ਤਰਨਾ ਤੂੰ ਬੜਾ ਹੋ ਗਿਲਣੇ ਆ ਹੈ। ਹੋਰ ਆ ਜਵਾਕ ਨੇ ਕਾਲੇ ਚੰਗੀ ਤਰ੍ਹਾਂ ਰਲਾ ਦੇ ਤੂੰ।
ਬਥੇਰੇ ਦਵਾਈ ਰਲਾਈ ਆ, ਕਹਿੰਦੇ ਰੇਟ ਲਾ ਲੈ
ਇਹ ਸਬਜ਼ੀ ਆ ਯਾਰ, ਉਹ ਦਵਾਈ ਆ। ਹਲਕ ਤਾਂ ਹੁੰਦੀ ਆ।
ਰੇਤ ਰਲਾਈ ਆ, ਐਕਸਪੀਰੀਅੰਸ ਤਾਂ ਕੰਮ ਆਉਂਦੀ ਹੈ।
ਇਹਨੂੰ ਕੀ ਪਤਾ ਇੱਧਰ।
ਐਕਸਪੀਰੀਅੰਸ ਤਾਂ ਉਹੀ ਆ, ਉਹੀ ਹੈ, ਉਹੀ ਹੈ ਬਈ।
ਨਾ ਨਾ ਨਾ
ਹੱਥੋਂ ਵੀ ਮਾਰਦਾ ਦੇਖ।
ਮੈਂ ਪੇਠੇ ਤੋਂ ਹੁਣ ਪੈ ਰਹੀ ਆ ਸੌਸ। ਇਹ ਬਣਦੀ ਆ ਪੇਠੇ ਦੀ ਸਬਜ਼ੀ।
ਤੂੰ ਫਿਰ ਮਸਾਲਾ ਬਣ ਗਿਆ, ਆਪਾਂ ਵੀ ਘੰਟੇ ਕਹਿੰਦੇ ਥੋੜੀ ਚੀਜ਼ ਨੂੰ।
ਹਾਂ ਚੱਲ ਕੋਈ ਨਾ।
ਆਏ ਹੱਥ ਤੋਂ ਆਇਆ ਤੂੰ ਦੁਬਾਰੇ ਆ ਬਾਈ।
ਨਾ ਕਰਨਾ ਬਾਈ, ਕੰਮ ਬਹੁਤ ਆ ਸਾਡੇ ਕੋਲੇ, ਇੰਨੇ ਵਿਹਲੇ ਨਹੀਂ ਹੈਗੇ।
ਨਹੀਂ ਗਰਮਾ ਸੀਰੇ।
ਦਵਿੰਦਰ ਦਾ 1000 ਰੁਪਏ ਬਣ ਰਿਹਾ।
ਨਾ ਨਾ ਸੇਵਾ ਤੇ ਦਵਿੰਦਰ ਯਾਰ, ਐ ਨਾ ਕਿਹਾ ਕਰੋ ਜੀ, ਇਹ ਗਲਤ ਗੱਲ ਆ।
ਦਵਿੰਦਰ ਦਾ ਨਹੀਂ ਯਾਰ, ਇਹ ਗੱਲ ਗਲਤ ਹੈ ਤੂੰ ਕਾਲੇ, ਬਹੁਤ ਗਲਤ ਹੈ ਕਾਲੇ ਤੂੰ ਇਹ ਗੱਲ।
ਆਪਾਂ ਵੀ ਹਜ਼ਾਰ ਹਜ਼ਾਰ ਤੇ ਫਿਰ ਹਜ਼ਾਰ ਨਾਲ ਤਾਂ
ਨਾ ਆਪਾਂ ਨਹੀਂ ਹੈਗੇ।
ਨਾ ਯਾਰ ਕਾਲੇ ਤੈਨੂੰ
ਨਾ।
ਮਾਰ ਦੋ
ਇਹ ਸਿਰੇ ਸਿਰੇ ਗੱਲ ਸੁਣਾ, ਇਹ ਸ਼ਬਦ ਤੂੰ ਆਪਦੇ ਵਾਪਸ ਲੈ ਬਈ,
ਯਾਰ ਜਿਹੜਾ ਤੂੰ ਹਰੀਆਂ ਗੋਲੀਆਂ ਖਾਣਾ ਕਾਲੇ, ਬੰਦ ਕਰ ਦੇ। ਅਜੇ ਤੇਰੀ ਕੋਈ ਉਮਰ ਨਹੀਂ।
ਨਾ ਵਾਪਸ ਲੈਂਦੇ ਨਹੀਂ, ਉਹਦਾ ਕੰਮ ਹੈ, ਉਹ ਪੈਸੇ ਲੈਂਦਾ ਕੰਮ ਕਰਾਈ
ਇਹ ਸ਼ਬਦ ਵਾਪਸ ਲੈ ਤੂੰ ਆਪਦੇ।
ਤੇ ਲੈ ਤੈਨੂੰ ਕਿੱਦੇ ਨੇ ਇਹਨਾਂ ਨੇ ਪੈਸੇ ਦੱਸ, ਇੱਕ ਕਾਪੀ ਚੱਕ ਲੋ।
ਠੀਕ ਹੈ ਨਾ ਗੱਲ ਸਿਰੇ? ਹਾਂ ਦੱਸ ਕੇ ਦੇ ਲੈਣੇ।
ਨਾ। ਦਵਿੰਦਰ ਲੰਗਰੇ ਦਾ ਪੈਸੇ ਦੇ ਕੇ ਜਾਂਦਾ ਹੈ।
ਫਿਰ ਤੂੰ ਲੈਂਦਾ ਕਿਵੇਂ ਕਹਿਣਾ ਓਏ? ਸਾਰੇ ਬਾਬੇ ਨੂੰ ਚਾੜਦੇ ਨੈਟ ਤੇ ਹੈ ਇਹਨਾਂ ਘਰੇ ਵੀਡੀਓ ਜਾਵੇ ਇਹਨਾਂ ਦੀ YouTube ਤੇ।
ਨੈਟ ਤੇ ਚੜ੍ਹਦੀ ਏ।
ਨਾ ਇੰਨੀ ਦੂਰ ਦੂਰ ਪੇ ਪਿੱਛੇ ਰਹਿਣਾ ਤੂੰ।
ਮੇਰੀ ਨਹੀਂ ਉੱਥੇ।
ਉਹ ਚਾਹ ਪਾਉਣੀ ਯਾਰ ਬਾਬੇ ਨੂੰ ਪਾਉਣੀ ਸੀ।
ਥੋੜੀ ਫਰਕ ਕਰਾਉਣੇ।
ਇਹਨਾਂ ਦਾ ਕਰਾ ਤਾਂ ਉਹ ਪੈਕਿੰਗ ਨਹੀਂ ਹੋ ਰਹੀ ਨਾਲ।
ਉਹਦੇ ਨਾਲ ਤਾਂ ਫਿਰ ਕਈ ਬੰਦੇ ਜਾਣਗੇ ਲੰਗੇ ਲੰਗੇ ਹੋ ਜੀ।
ਹਾਂ, ਗੋਰਾ ਵੀ ਜਾਊ ਫਿਰ ਤਾਂ।
ਸੇਵਾਦਾਰ ਆਪਣੇ ਵਾਸਤੇ ਦੁੱਧ ਬਣਾ ਰਹੇ ਨੇ। ਹੋਰ ਵੀ ਦੁੱਧ ਬਣਾ ਰਹੇ ਹੋ ਕਿ ਚਾਹ?
ਚਾਹ ਬਣਾ ਰਹੀ ਚਾਹ।
ਇਹ ਠੀਕ ਆ। ਇੱਧਰ ਲੰਗਰ ਦੀ ਪੈਕਿੰਗ ਹੋ ਰਹੀ ਹੈਗੀ। ਇਹ ਪੈਕਿੰਗ ਦਾ ਪ੍ਰੋਸੀਜਰ ਇਹ ਆ, ਮਾਤਾ ਨੇ ਮਾਤਾਵਾਂ ਨੇ ਜਿਹੜੀਆਂ ਨੇ ਪ੍ਰਸ਼ਾਦੇ ਤਿਆਰ ਕੀਤੇ ਨੇਗੇ ਤੇ ਆਹ ਗਲਾਸ ਦੇ ਵਿੱਚ ਸਬਜ਼ੀ ਪਾ ਕੇ ਇੱਧਰੋਂ ਇੱਧਰ ਰਬੜ ਚਾੜੀ ਜਾ ਰਹੀ ਆ। ਇਸ ਤੋਂ ਬਾਅਦ ਜਿਹੜੇ ਆ ਪ੍ਰਸ਼ਾਦੇ ਨੇ ਇਹ ਪੈਕ ਕੀਤੇ ਜਾਂਦੇ ਨੇ ਤੇ ਆਹ ਇਸ ਤਰ੍ਹਾਂ ਰਬੜ ਚਾੜੀ ਜਾਂਦੀ ਹੈ ਪ੍ਰਸ਼ਾਦਿਆਂ ਤੇ। ਫਿਰ ਆਖਰੀ ਜਿਹੜਾ ਪ੍ਰੋਸੀਜਰ ਆ, ਇਹ ਟੱਬ ਦੇ ਵਿੱਚ ਰੱਖੇ ਜਾਂਦੇ ਪ੍ਰਸ਼ਾਦੇ। ਇੱਧਰ ਸਾਡੇ ਸੇਵਾਦਾਰ ਆ, ਪ੍ਰਸ਼ਾਦਿਆਂ ਨੂੰ ਠੰਡੇ ਕਰ ਰਹੇ ਨੇ, ਵਿੱਕੀ ਸਿੰਘ ਜੀ, ਹਣੀ ਸਿੰਘ ਜੀ। ਆ ਵੀ ਹੁਣ ਚਾਹ ਦਾ ਬ੍ਰੇਕ ਆ ਗਿਆ, ਕਰ ਚੱਕ ਲਿਆ ਚਾਹ ਦਾ ਗਲਾਸ। ਇਧਰੋਂ ਲਾਲੀ ਨੇ ਪ੍ਰਸ਼ਾਦੇ ਦੁਬਾਰੇ ਚੱਕ ਲਏ।
ਮੈਂ ਦੁਬਾਰੇ ਬਈ।
ਆ ਸੀਰਾ ਦੂਜੀ ਵਾਰ ਬਹਿ ਗਿਆ।
ਸਿਰੇ ਦੂਜੀ ਵਾਰ ਆ।
ਸੀਰਾ ਅੱਜ ਸਾਡੇ ਤੇ ਰੋਬ ਵੀ ਮਾਰਦਾ ਸੀ ਆ।
ਮੇਰੇ ਅਸੇ ਨੇ ਕਹਿੰਦਾ ਇੱਕ ਵਾਰੀ ਹੈ ਬਈ।
ਪ੍ਰਸ਼ਾਦੇ ਖਾ ਕੇ ਛਕਣ ਅੱਛਾ।
ਨਾ ਸੀਰਾ ਅੱਜ ਰੋਬ ਵੀ ਦਿਖਾਉਂਦਾ ਸੀ ਬਾਈ। ਸੀਰਾ ਅੱਜ ਸਾਨੂੰ ਫੁੱਲ ਰੋਬ ਦਿਖਾਉਂਦਾ ਸੀ ਅੱਜ ਗੁਰੂ ਘਰ 'ਚ।
ਲਾ ਵੀ ਚਾਹ ਦਾ ਬ੍ਰੇਕ, ਹੁਣ ਚਾਹ ਵਰਤਾਈ ਜਾ ਰਹੀ ਆ। ਹਾਂ ਜੀ, ਆਪਣਾ ਲੰਗਰ ਪੈਕ ਹੋ ਗਿਆ। ਤੇਰਾ ਪੈਕ ਕੀਤਾ ਹੋਇਆ ਲੰਗਰ ਆ ਤੇ ਪੈਕ ਕਰਨ ਤੋਂ ਬਾਅਦ ਜਾਖਲ ਸਟੇਸ਼ਨ ਤੇ ਲਿਆਇਆ ਜਾਣਾ। ਲਓ ਵੀ ਸਾਰੀ ਸੰਗਤ ਤਿਆਰ ਬਰ ਤਿਆਰ ਹੋ ਕੇ ਆ ਚੁੱਕੀ ਆ। ਇਧਰ ਕਾਲੇ ਹੋਰੀ ਗੱਦੇ ਵਿਛਾ ਰਹੇ ਨੇ ਟਰਾਲੀ 'ਚ।
ਉਹ ਯਾਰ ਹੁਣ ਤਾਂ ਉਹੀ ਪਿਆ ਰਹਿਣ ਦੇ।
ਉਹ ਫਿਰ ਹੋਰ ਕਿਹਨੂੰ ਕਰਾਂ ਇਹਨੂੰ?
ਉਹ ਮੈਂ ਤੈਨੂੰ ਦੱਸ ਦੂੰ,
ਰੱਖ ਦੇ, ਰੱਖ ਦੇ।
ਬਲੌਰ ਵਾਲੇ ਤੈਨੂੰ ਪਤਾ ਨਹੀਂ ਹਜੇ।
ਜਵਾਕ ਆ ਇਹ।
ਵੀ ਹਾਂ, ਇਹਨੂੰ ਵੀ ਐਂ ਕਰਦੇ।
ਇਹ ਬਲੌਰ ਵਾਲਾ ਜਵਾਕ ਆ। ਦੋਨੀ ਬਲੌਰ ਵਾਲੇ ਹੋ ਗਏ ਓਏ, ਹੈਨਾ?
ਜਮੀ ਇਕੱਠੇ ਹੋ ਗਏ ਬਲੌਰ ਵਾਲੇ।
ਇਕੱਠੇ ਹੋ ਗਏ ਦੋਨੇ। ਤੇਰਾ I card ਕਿੱਥੇ ਆ?
ਹਾਂ ਸੀ।
I card ਕਿੱਥੇ? ਦਿਖਾਈ,
ਆਇਆ ਸੀ ਲੈ।
ਦਿਖਾਈ I card ਕੀ ਲਿਖਿਆ ਹੋਇਆ ਆ?
ਲੈ।
ਹੈ ਇਹ ਤੇ ਗੁਰਜੰਟ ਸਿੰਘ ਲਿਖ ਗਿਆ।
ਹਾਂ।
ਚਾਚੂ, ਇਹ ਕੀ ਗੱਲ ਆ? ਹੱਸ ਕੇ ਦਿਖਾ ਦੇ ਇੱਕ ਵਾਰੀ, ਹੱਸ ਕੇ।
ਅਗਲਾ ਚੱਕ ਦੋ।
ਇਹ ਖੁੱਲ ਗਿਆ ਸਰਾ। ਵਾਹ ਵੀ ਜੱਸੂ।
ਹੈਂ ਸਾਡੇ ਬਾਬਾ ਜੀ, ਭਾਈ ਖਾਲਸਾ Waheguru ji ਫਤਿਹ। ਕੀ ਕਰਤਾ ਜੀ ਇਹ ਪਾਰਟੀ ਨੂੰ ਜੀ? ਇਹਦਾ ਸੇਵਾ ਕਰਦੇ ਤਾਂ ਹੈ।
ਹਾਂ ਵਾ ਵੀਡੀਓ ਬਣਾਈ ਜਾਂਦਾ ਤੇਰੀਆਂ।
ਜੱਚੂ।
ਜਾ ਭੱਜਿਆ ਤੂੰ, ਲੇਟ ਹੋ ਗਿਆ ਹੈ, ਲੇਟ ਹੋ ਗਿਆ।
ਆਜਾ ਹੋ ਗਿਆ, ਜੱਟ ਹੋ ਗਿਆ। ਸੀਰੇ ਨੇ ਫੋਨ ਲਾਂਦਾ ਸੀ, ਚੱਕਦਾ ਨਹੀਂ।
ਅੱਛਾ
ਫੋਨ ਤਾਂ ਦਿਖਾ ਦੇ, ਫੋਨ ਫੋਨ ਲਿਆ।
ਹਾਂ,
ਜੱਸੂ ਦਿਖਾਈ ਫੋਨ, ਜੱਸੂ
ਫੋਨ ਦਿਖਾਈ ਯਿਸੂ,
ਪਾਰਟੀ ਦਵਾਂਗੇ।
ਫੋਨ ਦਿਖਾ, ਫੋਨ ਦਿਖਾਈ ਜੱਸੂ।
ਫੋਨ ਦਿਖਾਈ।
ਆ ਜੱਸੂ ਪਾਰਟੀ ਹੋ ਗਈ ਅੱਜ, ਗੋਲ ਗੱਪੇ ਖਾਵਾਂਗੇ। ਗੋਲ ਗੱਪੇ ਖਾਵਾਂਗਾ।
ਪੈਸੇ ਹੈ ਨਹੀਂ,
ਲੈ ਕਹਿੰਦਾ ਪੈਸੇ ਹੈ ਨਹੀਂ, ਇਹ ਕੀ ਗੱਲ ਹੈ ਚਾ।
ਪੈਸੇ ਲਊਂਗਾ ਮੈਂ ਡੈਡੀ ਤੋਂ ਲਊਂਗਾ।
ਚੱਲ ਬੱਬੂ ਤੂੰ ਟਰਾਲੀ 'ਚ ਹੋ ਜਾ ਗੱਦ ਕੇ।
ਲਓ ਵੀ ਸਾਰਾ ਆਪਣੇ ਜਿਹੜੇ ਪ੍ਰਸ਼ਾਦੇ ਨੇ ਆਪਾਂ ਟਰਾਲੀ 'ਚ ਲੱਦ ਗਏ। ਹੁਣ ਸਾਰੀ ਸੰਗਤ ਤਿਆਰ ਵਰ ਤਿਆਰ ਆ।
ਉਹਨਾਂ ਦੇ ਚੱਲ ਸੁੱਖੀ ਵਿੱਚ
ਜਸਵੀਰ ਸਿੰਘ ਜੀ ਸੀਰਾ,
ਕਾਲਾ ਕਾਲਾ ਕਾਲਾ।
ਸਿਰੇ ਖੜ ਜਾ ਤੂੰ, ਚੱਲ ਬਾਈ ਜਾ
ਇਹ ਟਰੈਕਟਰ ਆਪਣਾ ਤਿਆਰ ਆ ਜਾਖਲ ਸਟੇਸ਼ਨ ਤੇ ਜਾਣ ਲਈ।
ਕਿੱਥੇ ਜੋ ਕਿੱਥੇ ਸੌਰੇ ਦੁਕਾਨ ਤੇ
ਚਾੜ ਨਾ ਕਰਿਆ ਕਰੋ ਤੁਸੀਂ।
ਕੋਈ ਨਹੀਂ। ਹਾਂ,
ਚੱਲ ਵੀ ਕਾਲੇ ਟੱਕਣ ਆ ਗਏ।
ਆ ਲੈ ਲੈ ਹਾਂ ਦੋ ਟੱਕਣ ਤੱਕ ਉੱਤੇ ਦੋ ਧਰ ਦੇ ਬਸ।
ਉਹ ਹੋਰ ਕਿਹੜਾ ਕਿਹੜਾ ਆਊਗਾ
ਆ ਤੜਕੇ ਜਿੱਸੇ।
ਸੀਰੇ? ਹਰਮਨ ਨੂੰ ਫੋਨ ਕਰ ਭਰਾ।
ਹਰਮਨ ਕਰਿਆ ਤੇਰੇ ਮਾਲਿਆਂ ਢੱਕ ਦੀ ਬਈ।
ਅੱਛਾ ਚੱਲਦੇ ਵਹਾਂ ਆਪਾਂ।
ਗਨੀ ਬੇ ਪੁੱਤ ਜਗਨ ਕਹਿੰਦਾ ਬੇ ਜਗਨ ਦੇ ਦਿਖਾ ਦੋ। ਇਹ ਤੂੰ ਕੁਲਫੀ ਵਾਲਾ ਡਾਇਲੋਗ ਮੈਨੂੰ
ਜਗ੍ਹਾ ਵੇਚ ਕੇ ਬਸ ਲਈ ਐ।
ਉਹ ਕੁਲਫੀ ਵਾਲਾ ਡਾਇਲੋਗ ਇਹ ਮੱਜੇ ਦਿੱਕਾ। ਉਹ ਕਹਿੰਦਾ ਬਈ ਯਾਰ ਤੂੰ ਕੁਲਫੀ
ਕੀ ਚਲੋ ਓ ਚੱਲ ਵਿੱਕੀ ਓਏ, ਚੱਲ ਚੱਲ।
ਤੂੰ ਕਰੋ ਸਿਰੇ ਲਾਉਣ ਤੇ ਕੰਮ ਸੱਤ ਰਿਹਾ ਜੀ। ਕਹਿ ਦੇ ਇੱਕ ਵਾਰੀ।
ਉਹ ਚੌੜ ਨਾ ਕਰੋ ਮੁੰਡਿਓ।
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ। ਕਿੱਥੇ ਚੱਲਿਆ ਤੂੰ?
ਜਾਖਲ ਚੱਲਿਆ ਜਾਖਲ।
ਹੈ ਲੰਗਰ ਦੇ ਮੋਬਾਈਲਾਂ ਦਾ ਮੋਬਾਈਲ ਦਿਖਾਈ ਤੇਰਾ।
ਹਾਂ, ਅਰੇ
ਆਏ ਹਾਏ, ਪਾਰਟੀ ਕਰੇਗਾ ਅੱਜ ਮੇਰਾ ਹੈ?
ਪਾਰਟੀ ਬੈਠੀ ਹੈ ਨਹੀਂ।
ਹੱਸ ਕੇ ਦਿਖਾ ਦੇ ਇੱਕ ਵਾਰੀ ਜੱਚੂ, ਹੱਸ ਕੇ ਦਿਖਾ ਦੇ ਇੱਕ ਵਾਰੀ। ਘੈਂਟ ਆ ਬੰਦਾ ਜੱਚੂ, ਸਰਾ ਬੰਦਾ, ਫੱਕਰ ਬੰਦਾ।
ਸਤਨਾਮ Waheguru, ਸਤਨਾਮ Waheguru, ਸਤਨਾਮ Waheguru, ਸਤਨਾਮ Waheguru, Waheguru, ਸਤਿਨਾਮ Waheguru.
ਲਓ ਜੀ, ਆਪਾਂ ਜਾਖਲ ਪਹੁੰਚ ਚੁੱਕੇ ਹਾਂ, ਜਿਹੜਾ ਕਿ ਇੱਥੋਂ ਹਰਿਆਣਾ ਬਾਰਡਰ ਸਟਾਰਟ ਹੋ ਜਾਂਦਾ ਤੇ ਇੱਧਰ ਖੱਬੀ ਸਾਈਡ Punjab ਆ ਜਾਂਦਾ ਤੇ ਇੱਧਰ ਸੱਜੀ ਸਾਈਡ ਆ ਇੱਧਰ ਹਰਿਆਣਾ ਆ ਜਾਂਦਾ ਜੀ। ਇਹ ਤੁਸੀਂ ਜਾਖਲ ਸ਼ਹਿਰ ਦੇਖ ਸਕਦੇ ਹੋ। ਲਓ ਜੀ, ਆਪਾਂ ਜਾਖਲ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਲੰਗਰ ਲੈ ਕੇ। ਇਹ ਆ ਸਾਡੇ ਪਿੰਡ Kahangarh ਦੀ ਸੰਗਤ ਆ, ਮੇਰੇ ਨਾਲ ਆ ਹਰਮਨ ਆ।
ਘਰੇ ਮੁੜੀ ਬੱਕਰੇ ਨੂੰ ਡਿੱਗੀ ਜਾਂਦੀ।
ਇਹ ਲੰਗਰ ਤਾਰ ਕੇ ਆਪਾਂ ਲੰਗਰਾਂ ਦੇ ਟਿਕਾਣੇ ਤੇ ਲੈ ਕੇ ਜਾ ਰਹੇ ਹਾਂ।
ਕਿੰਦਾ ਫੋਨ ਮਾਰਨ ਲੱਗੀ?
ਕਹਿੰਦਾ ਭੱਜ ਕੇ ਜਾ ਕੇ ਉਹਦੇ ਮਾਂਜਾ ਮਾਰਦਾ।
ਸੀਰੇ ਪਹੁੰਚ ਕੇ ਕੀ ਹਾਲ ਆ? ਭਾਈ ਖਾਲਸਾ Waheguru ਫਤਿਹ। ਚਲੋ ਇਹ ਭਿੰਦੇ ਨੂੰ ਫੜਾਓ ਓਏ, ਪਿੱਛੇ ਹਟੀ ਜਾਂਦਾ ਇਹ ਜਾਣ ਕੇ। ਹਰਦੀਪ ਉੱਥੇ ਹੀ ਚੱਲਾਂਗੇ ਆਪਾਂ। ਹੈਂ ਕਾਹਨੂੰ ਕੁਛ ਨਹੀਂ ਹੁੰਦਾ, ਚੱਕ ਕੇ ਲੈ ਆਏਂਗੇ ਤੈਨੂੰ, ਚੱਕਰੀ ਨਹੀਂ ਕੁਛ ਨਹੀਂ ਹੁੰਦਾ ਗਿਆ।
ਔਰ ਮੈਂ ਤਾਂ ਔਖਾ ਬਈ ਰਾਤ ਨੂੰ।
ਓਏ ਕੱਲ ਨੂੰ ਸੁੱਤਾ ਹੋ ਜਾਂਦਾ ਉਹ ਪੱਟੇ ਨਹੀਂ ਮੈਂ ਤਾਂ ਵਗ ਜਾਂਦਾ, ਕੋਈ ਚੱਕਰ ਹੀ ਨਹੀਂ।
ਵਿੱਕੀ ਟ੍ਰੇਨ ਕਿੱਥੇ ਕੁ ਆ ਗਈ ਓਏ?
ਹੁਣ ਤਾਂ ਛੇੜੀ ਹੈ ਟਰੈਕਟਰ ਆਪਕਾ।
ਜੀ ਆਪਾਂ ਜਾਖਲ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਲੰਗਰ ਲੈ ਕੇ। ਇਹ ਆਪਣਾ 67ਵਾਂ ਲੰਗਰ ਆ, ਜੋ ਕਿ ਬਾਬਾ ਬੱਗਾ ਸਿੰਘ ਲੰਗਰਾਂ ਵਾਲੇ ਮੂਣਕ ਦੀ ਰਹਿਨੁਮਾਈ ਹੇਠ ਲਗਾਇਆ ਜਾਂਦਾ ਮਹੀਨੇ ਦੇ ਪਹਿਲੇ ਸ਼ਨੀਵਾਰ ਨੂੰ। ਚਲੋ ਵੀ ਦੇਗਾ ਬਣੋ ਹਰਮਨ।
ਇੱਧਰ ਆ ਬਈ।
ਓਏ ਉੱਧਰ ਨਾ ਜਾਓ ਬਾਈ, ਉੱਧਰ ਨਾ ਜਾਓ ਹਲੇ।
ਆਇਆ
ਬਾਥਰੂਮ ਜਾ ਕੇ ਆਂਦੇ।
ਮਹਾ ਨਹੀਂ ਜਾਂਦੇ।
Waheguru ਖਾਲਸਾ, Waheguru ਫਤਿਹ। ਇਸ ਦਰਖਤ ਦੇ ਥੱਲੇ ਮਹੀਨੇ ਦੇ ਪਹਿਲੇ ਸ਼ਨੀਵਾਰ ਨੂੰ ਜੋ langer di Sewa ਕੀਤੀ ਜਾਂਦੀ ਆ। ਤੇ Waheguru ਨੇ ਹਰੇਕ ਬੰਦੇ ਨੂੰ ਜਾਂ ਹਰੇਕ ਵਸਤ ਨੂੰ ਸੇਵਾ ਲਾਈ ਹੋਈ ਆ। ਬਾਬਾ ਬੱਗਾ ਸਿੰਘ ਜੀ ਪਹੁੰਚ ਚੁੱਕੇ ਨੇ ਆਪਣੀ ਗੱਡੀ ਲੈ ਕੇ। ਹਾਂਜੀ, ਜਿਹੜਾ ਆਪਾਂ ਲੰਗਰ ਪੈਕ ਕੀਤਾ ਸੀਗਾ ਉਹਨੂੰ ਝੋਲੀਆਂ ਦੇ ਵਿੱਚ ਪੈਕ ਕਰਿਆ ਜਾ ਰਿਹਾ ਹੈਗਾ। ਪੈਕ ਕਰਨ ਤੋਂ ਬਾਅਦ ਕੁਝ ਟਾਈਮ ਬਾਅਦ ਟ੍ਰੇਨ ਆਉਣੀ ਹੈਗੀ, ਫਿਰ ਉਹ ਟ੍ਰੇਨ ਦੇ ਵਿੱਚ ਜੋ ਸੰਗਤ ਆ ਉਹਨੂੰ ਲੰਗਰ ਵਰਤਾਇਆ ਜਾਣਾ ਹੈਗਾ। Waheguru, ਸਤਿਨਾਮ Waheguru, Waheguru,
ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
Waheguru ਜੀ ਕਾ
ਖਾਲਸਾ, Waheguru ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਖਾਲਸਾ, Waheguru. ਲਓ ਜੀ, Waheguru ਦੀ ਜਾਪ ਤੇ ਅਰਦਾਸ ਤੋਂ ਉਪਰੰਤ ਹੁਣ ਟ੍ਰੇਨ ਆਉਣ ਵਾਲੀ ਆ, ਜੋ ਕਿ ਸੰਗਤਾਂ ਨੂੰ ਲੰਗਰ ਵਰਤਾਇਆ ਜਾਣਾ ਗਾ। ਇਹ ਦੂਰ ਦੁਰਾਡੇ ਤੋਂ ਸੰਗਤਾਂ ਆਈ ਹੋਈਆਂ ਨੇ ਸੇਵਾ ਕਰਨ ਦੇ ਲਈ।
ਦੇਖ ਕੇ ਅੱਧੇ ਤੇ ਹੋ ਜਿਓ।
ਲਓ ਵੀ ਸੰਗਤਾਂ ਨੇ ਲੰਗਰ ਚੱਕ ਲਿਆ ਤੇ ਟ੍ਰੇਨ ਆਉਣ ਵਾਲੀ ਆ। ਕੁਝ ਸੰਗਤਾਂ ਪਿੱਛੇ ਚਲੀ ਗਈ ਤੇ ਕੁਝ ਇੱਧਰ ਅੱਗੇ ਆਈ ਆ। ਇਹ ਜੋ ਲੰਗਰ ਲਗਾਇਆ ਗਿਆ ਪਿੰਡ Kahangarh ਦੀ ਸੰਗਤ ਜ਼ਿਲ੍ਹਾ Mansa ਵੱਲੋਂ ਜਾਖਲ ਸਟੇਸ਼ਨ ਤੇ।
ਆਣ ਚ ਨਹੀਂ ਉਹ ਅੱਕ ਕੇ ਵੱਡੇ ਹੱਥੀ ਲੋਕਾਂ ਨੇ।
ਲੰਗਰ Waheguru ਜੀ, ਲੰਗਰ Waheguru ਜੀ,
ਲੰਗਰ Waheguru ਜੀ, ਲੰਗਰ Waheguru ਜੀ।
ਪਾਣੀ Waheguru ਜੀ, ਪਾਣੀ।
ਲੰਗਰ Waheguru ਜੀ।
ਲੈ ਭਾਈ, ਲੈ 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 ਲੈ, ਪਾਣੀ ਲੈ ਲੈ ਭਾਈ। ਬੋਤਲ ਲੈ ਪ੍ਰਦੀਪ, ਅੱਗੇ ਵੀ ਦੇ।
ਖਾਲਸਾ Waheguru ਜੀ ਕੀ ਫਤਿਹ। ਲੋ Waheguru ਜੀ, ਲੰਗਰ ਦੀ ਸਮਾਪਤੀ ਹੋ ਚੁੱਕੀ ਆ ਤੇ ਹੁਣ ਆਪਾਂ ਪਿੰਡਾਂ ਵੱਲ ਨੂੰ ਚਾਲੇ ਪਾਉਣ ਲੱਗੇ ਆ। ਇਹ ਸਾਰੀ ਸੰਗਤ ਆ ਜੋ ਕਿ ਅਲੱਗ-ਅਲੱਗ ਪਿੰਡਾਂ ਤੋਂ ਆਈ ਹੋਈ ਆ।
ਅੱਜ ਲਾਈ ਤਾਂ ਹੈਗੀ ਬਾਈਆਂ ਨੇ ਮੈਨੂੰ ਕਾਲੀ ਜੱਟਾਂ।
ਕਿਉਂ ਵੀ ਸੀਰੇ ਚੱਲੀਏ?
ਹਾਂ ਜੀ।
ਹਾਂ ਵੀ ਸੰਗਤ ਦੇ।
ਇਹ ਦੁੰਦਲਾ ਸਾਰਿਆਂ ਨੂੰ ਕਹਿ ਰਹੀ ਦੁੰਦਲਾ ਜੀ ਨੇ ਭਾਈ, ਉਹ ਸਾਈਡ ਤੇ ਕਰ ਲੈ ਇੱਧਰ
ਹਰਮਣਾ ਇੱਧਰ ਹੋ ਜਾ,
ਆ ਜਾਓ ਬਗਿਓ।
ਇੱਧਰ ਕਰ ਲਾ।
ਪਾਣੀ ਪਿਲਾਈ ਹਰਮਣਾ।
ਕੋਈ ਪਤਾ ਨਹੀਂ ਜਦੋਂ ਕਿਸੇ ਦੀ ਆਈ ਹੋਵੇ।
ਲਓ ਜੀ, ਆਪਾਂ ਹੁਣ ਚੱਲੇ ਆਪਣੇ ਟਰੈਕਟਰ ਟਰਾਲੀ ਵੱਲ। ਇਹ ਮੇਰੇ ਅੱਗੇ ਨੇ ਜਸਵੀਰ ਸਿੰਘ ਜੀ ਸੀਰਾ, ਘੈਂਟ ਜੇ ਬੰਦੇ ਆਹ ਖੜੇ ਆਪਣਾ ਟਰੈਕਟਰ ਟਰਾਲੀ
ਅੱਜ ਜਿੰਦਰ ਵੱਲੋਂ ਸੇਵਾ ਲਾਈ ਗਈ ਹੈ।
ਤੇ ਹੁਣ ਚੱਲੇ ਆ ਪਿੰਡਾਂ ਵੱਲ।
ਅੱਜ ਜਿੰਦਰ ਚਹਿਲ ਵੱਲੋਂ ਸੇਵਾ ਲਾਈ ਗਈ ਹੈ।
ਇਹ ਸੇਵਾ ਜਿਹੜੀ ਅੱਜ ਟਰੈਕਟਰ ਟਰਾਲੀ ਦੀ ਲੱਗੀ ਹੈ ਜਿੰਦਰ ਚਹਿਲ ਵੱਲੋਂ
ਡਰਾਈਵਰ ਕਾਲਾ
ਤੇ ਡਰਾਈਵਰ ਇਹਦਾ ਕਾਲਾ ਸਿੰਘ ਆ। ਕਾਲਾ ਕਿੱਧਰ ਗਿਆ? ਕਿੱਧਰ ਗਿਆ ਕਾਲਾ? ਕਾਲਾ ਹੈਟਰ।
ਜੱਫੂ ਜੱਫੂ ਤਰਾ ਅੱਗੇ ਅੱਗੇ ਜੱਫੂ ਫੋਨ ਅੰਦਰ ਕਰ।
ਚਲੋ ਜੀ, ਚਲੋ ਜੀ, ਲਿਓ ਜੀ।
ਆਇਓ ਬਾਈ
ਆ ਜੀ ਮੁੰਡਿਓ ਬੈਠੋ। ਚੱਲ ਹਰਮਣਾ, ਗੁੰਮ ਨਾ ਹੋ ਜੀ ਕਿੰਨੀ ਦੇਰ ਜੀ ਤੂੰ। ਹਾਂ ਚਲੋ ਜੀ ਚਲੋ। ਸਿਰੇ ਤੂੰ ਇੱਥੇ ਗੁੰਮ ਨਾ ਹੋ ਜੀ ਕਿਤੇ, ਸਾਨੂੰ ਲੱਭਣਾ ਔਖਾ ਹੋ ਜਾਊਗਾ।
ਹਾਂ। ਨਹੀਂ ਬਾਈ। ਬਾਈ ਬਹੁਤ ਬਹੁਤ ਧੰਨਵਾਦ ਹੈ ਸਾਡੇ ਮਲਕੀਤ ਬਾਈ ਦਾ ਹਨਾ, ਜਿਹੜਾ ਯਾਰ ਇੰਨੇ ਬਿਜੀ ਟਾਈਮ 'ਚੋਂ ਵੀ ਟਾਈਮ ਕੱਢਦਾ, ਸਾਡੇ ਨਾਲ langer di Sewa ਲਾਉਂਦਾ ਤੇ ਬਲੌਗ ਦੀ ਸੇਵਾ ਕਰਦਾ ਬਾਈ।
ਤੂੰ ਚੱਲ ਟਰਾਲੀ ਚ।
ਪਰਮਾਤਮਾ ਨੂੰ ਬਹੁਤ ਉੱਤੇ ਤੱਕ ਲੈ ਕੇ ਜਾਵੇ, ਬਾਬਾ ਮਿਹਰ ਕਰੇ।
ਠੀਕ ਆ, ਠੀਕ ਆ ਸ਼ੇਰਾ, ਠੀਕ ਆ, ਚੱਲ ਬੈਠਾ।
ਕੁਲਰੀ ਵਾਲਾ ਮੈਨੂੰ ਤਾਂ ਹੁਣ ਫਿੱਟ ਨਹੀਂ ਲੱਗਦਾ ਉਹ ਯਾਰ।
ਆ ਜਾ ਵੀ ਹਰਦੀਪ ਸਿੰਘ।
ਬਾਈ ਇਹ ਬਾਈ ਨਹੀਂ ਹੁੰਦੇ।
ਲਓ ਜੀ, ਆਪਾਂ ਪਹੁੰਚ ਚੁੱਕੇ ਆਪਣੇ ਪਿੰਡ।
ਆ ਵੀ ਜਿੰਦਾ ਅੰਦਰ ਪਿਆ ਇੱਥੇ ਦੇਖੀ, ਚਾਬੀ ਲਾ ਕੇ ਨਾਜ਼ਰ ਬਾਈ ਨੂੰ ਫੜਾ ਦੇ।
ਇਹ ਸੀ ਆਪਣਾ ਅੱਜ ਦਾ ਵਲੌਗ, ਜਿਹੜਾ ਕਿ ਸਵੇਰੇ 8 ਵਜੇ ਤੋਂ ਤਕਰੀਬਨ ਹੁਣ 9 ਵੱਜ ਚੁੱਕੇ ਨੇਗੇ।
ਆ ਗਈ ਮੈਂ ਜਿੰਦਾ ਕੱਢ ਲਿਆ ਅੰਦਰੋਂ। ਬਸ ਬਾਈ
ਇਹ ਆਪਣੀ langer di Sewa ਹੁੰਦੀ ਆ। ਜੋ ਤੁਹਾਨੂੰ ਵਧੀਆ ਲੱਗਿਆ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।
ਜਿੰਦਾ ਹੈ ਨਹੀਂ। ਤੈਨੂੰ ਦਿਖਾਈ ਪਹਿਲਾਂ ਮੈਨੂੰ ਫੋਟੋ ਕਿਹੋ ਜਿਹੀ ਨੇ ਇਹਦੀ।